ਕਰਨੀ ਹਾਂਜੀ ਅਜੇ ਕਰੋ ਸਿੰਘ ਸਾਹਿਬ ਸਾਹਿਬ ਜੀ ਦਿਖਾ ਰਿਹਾ ਹੈ ਕਿ ਸਿੱਖੋਂ 3 ਸੰਦੇਸ਼ ਕਲਸਾ ਸajna ਦਿਵਸ ਵਿਸਾਖੀ ਖਾਲਸੇ ਦਾ ਗੌਰਵਮਈ ਮਨਮਤਾ ਪਰਵ ਹੈ ਹਰ ਸਾਲੀ ਜਿੱਥੇ ਪੂਰੇ ਸੰਸਾਰ ਦੇ ਵਿੱਚ ਸਿੱਖ ਜਗਤ ਵੱਲੋਂ ਇਹ ਪਾਵਨ ਪੁਰਬ ਬੜੀ ਸ਼ਰਧਾ ਉਤਸ਼ਾਹ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਧਰਤੀ ਦੇ ਉੱਤੇ ਵੀ ਇਹ ਪਾਵਨ ਦਿਹਾੜਾ ਬੜੇ ਜੋਸ਼ ਉਖਰੋਸ ਦੇ ਨਾਲ ਮਨਾਇਆ ਜਾਂਦਾ ਕਿਉਂਕਿ ਜਦੋਂ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਥੇ ਮੁਕਾਮ ਸੀ 1705-6 ਦੇ ਵਿੱਚ ਤਾਂ ਉਸ ਦੌਰਾਨ ਇੱਥੇ ਵਿਸਾਖੀ ਦਾ ਪਰਬ ਉਹਨਾਂ ਦੀ ਹਯਾਤੀ ਦੇ ਵਿੱਚ ਜਿਹੜਾ ਸੀ ਉਹ ਮਨਾਇਆ ਗਿਆ ਸੀ ਲੱਖਾਂ ਦੀ ਤعداد ਵਿੱਚ ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਖੰਡੇ ਪਾਟੇ ਦੀ ਪਹਲ ਛੱਕ ਕੇ ਗੁਰੂ ਕੇ ਲੜ ਲੱਗ ਕੇ ਆਪਣਾ ਜੀਵਨ ਸਫਲਾ ਕੀਤਾ ਸੀ ਕਾਬਲ ਕੰਧਾਰ ਟਾਕਾ ਪਟਨਾ ਦੂਰ ਦੂਰੋਂ ਸੰਗਤਾਂ ਨੇ ਇੱਥੇ ਹਾਜ਼ਰੀਆਂ ਭਰੀਆਂ ਸੀ ਉਸ ਦਿਨ ਤੋਂ ਲੈ ਕੇ ਇਸ ਅਸਥਾਨ ਦੇ ਉੱਤੇ ਵੀ ਇਹ ਪੁਰਬ ਬੜੀ ਵੱਡੀ ਪੱਧਰ ਦੇ ਉੱਤੇ ਮਨਾਇਆ ਜਾਂਦਾ ਹੈ ਮੈਂ ਸਮੁੱਚੇ ਸਿੱਖ ਜਗਤ ਨੂੰ ਖਾਲਸਾ ਸਾਜਨਾ ਦਿਵਸ ਦੀ ਬਹੁਤ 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 ਮੁਬਾਰਕਬਾਦ ਦਿਨ ਨੇ ਵਧਾਈ ਦਿਨ ਆਓ ਇਹਨਾਂ ਪੁਰਬਾਂ ਦੇ ਉੱਤੇ ਅਸੀਂ ਗੁਰੂ ਨੂੰ ਨਤਮਸਤਕ ਹੋਈਏ ਦੀਵਾਨ ਚਲਦੇ ਨੇ ਖੰਡੇ ਬਾਟੇ ਦੀ ਪਹਲ ਚਕਿਏ ਦੀਵਾਨਾ ਦੇ ਵਿੱਚ ਹਾਜ਼ਰੀਆਂ ਭਰਿਏ ਕਥਾ ਸੁਣੀਏ ਕੀਰਤਨ ਸੁਣੀਏ ਆਪਣਾ ਜੀਵਨ ਸਫਲਾ ਕਰੀਏ ਔਰ ਚੜ੍ਹਦੀ ਕਲਾ ਦੇ ਨਾਲ ਜੋਸ਼ ਦੇ ਨਾਲ ਹੁਲਾਸ ਦੇ ਨਾਲ ਅਸੀਂ ਇਸ ਪਰਵ ਨੂੰ ਮਨਾਈਏ ਜੋਸ਼ ਚੜ੍ਹਦੀ ਕਲਾ ਜਾਂ ਹੁਲਾਸ ਦਾ ਮਤਲਬ ਹੁਲੜ ਬਾਜ਼ੀ ਨਹੀਂ ਹੁੰਦਾ ਬਲਕੇ ਬੜੇ ਆਰਾਮ ਦੇ ਨਾਲ ਪੁਰ ਅਮਨ ਤਰੀਕੇ ਦੇ ਨਾਲ ਆਪਣੇ ਸਤਿਗੁਰੂ ਨੂੰ ਸਜਦਾ ਕਰਨਾ ਆਉਣਾ ਮੱਥਾ ਟੇਕਣਾ ਆਉਣਾ ਮੱਥਾ ਟੇਕ ਕੇ ਉਹਦੀ ਹਜ਼ੂਰੀ 'ਚ ਬਹਿ ਕੇ ਉਹਨਾਂ ਦੇ ਬਚਨ ਸੁਣਨੇ ਲੰਗਰਾਂ ਦੇ ਵਿੱਚ ਸੇਵਾਵਾਂ ਕਰਨੀਆਂ ਇਸ ਤੰਗ ਦੇ ਨਾਲ ਇਹ ਪੁਰਬ ਮਨਾਉਣੇ ਚਾਹੀਦੇ ਨੇ ਇਹ ਪ੍ਰਚਾਰ ਤੇ ਪ੍ਰਸਾਰ ਦੇ ਵਸੀਲੇ ਵੀ ਹੁੰਦੇ ਨੇ ਸਾਡੇ ਜਿਹੜੇ ਪੁਰਬ ਹੁੰਦੇ ਨੇ ਕਿਉਂਕਿ ਲੱਖਾਂ ਦੀ ਤਦਾਦ ਵਿੱਚ ਇੰਨਾ ਪੁਰਬਾਂ ਤੇ ਸੰਗਤਾਂ ਪਹੁੰਚਦੀਆਂ ਨੇ ਔਰ ਦੀਵਾਨ ਸੱਜਦੇ ਨੇ ਜਿੱਤੇ ਤੱਕ ਸਭ ਦੀਵਾਨ ਸੱਜਦਾ ਹੈ ਉੱਥੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕਥਾ ਕੀਰਤਨ ਦਾ ਜਿਹੜਾ ਪ੍ਰਵਾਹ ਚੱਲਦਾ ਔਰ ਸੰਗਤਾਂ ਜੜੀਆਂ ਨੇ ਉਹਾਜ਼ਰੀਆਂ ਭਰਦੀਆਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਈਏ ਮੱਥਾ ਟੇਕੀਏ ਮੈਂ ਇੱਕ ਵਾਰੀ ਫੇਰ ਇਸ ਪਰਬ ਦੀਆਂ ਸਮੂਹੋ ਗੁਰੂ ਨਾਨਕ ਨਾਮਲੇ ਵਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾੜੀ ਗੱਲ ਹੈ ਰੁਕਣਾ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਡੇ ਜਿਹੜੇ ਮਰਿਆਦਾ ਦੇ ਵਿੱਚ ਆਉਂਦੇ ਨੇ ਦੀਵਾਨ ਕਥਾ ਕੀਰਤਨ ਨਗਰ ਕੀਰਤਨ ਚਰਚਾ ਪ੍ਰਸਾਰ ਦੇ ਇਹ ਜ਼ਰੀਏ ਹੁੰਦੇ ਨੇ ਸਾਧੂ ਮੰੁੰਦੇ ਨੇ ਔਰ ਇਹ ਡੈਮੋਕਰੈਟਿਕ ਕੰਟਰੀ ਹੈ ਡੈਮੋਕਰੈਟਿਕ ਕੰਟਰੀ ਦੇ ਵਿੱਚ ਹਰ ਇੱਕ ਨੂੰ ਆਪਣੇ ਮਤਧਰਮ ਦਾ ਪ੍ਰਚਾਰ ਕਰਨ ਦਾ ਅਧਿਕਾਰ ਹੈ ਔਰ ਇਹਨਾਂ ਅਧਿਕਾਰਾਂ ਦੀ ਉਲੰਘਣਾ ਖਾਸ ਤੌਰ ਦੇ ਉੱਤੇ ਜੇ ਘੱਟ ਗਿਣਤੀਆਂ ਦੇ ਇਹਨਾਂ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ ਤੇ ਮੰਨਦਾ ਸਾਸੂਦਾਂ ਦੀ ਜਗਾ ਜਗਾ ਤੇ ਨਾਕੀ ਵਾਰ ਕੁਲ ਕੀਤੇ ਲਏ ਹੋਇਆ ਤੇ ਥੋੜਾ ਜਿਹਾ ਜ਼ਿਆਦਾ ਕੁਆਲਿਟੀ ਸਟ੍ਰਿਕਨਸ ਬਰ ਜਿਹੜੀ ਮੇਰੀ ਪ੍ਰਸ਼ਾਸਨ ਨਾਲ ਪੁਲਿਸ ਪਰਸੈਸ਼ਨ ਨਾਲ ਵੀ ਗੱਲ ਹੋਈ ਹੈ ਜਿਹੜੀ ਸੁਰੱਖਿਆ ਦੇ ਮੱਦੇ ਨਜ਼ਰ ਕੋਈ ਫੋਰਸ ਵਗੈਰਾ ਲਾਉਣੀ ਹੈ ਉਹ ਤਾਂ ਜਾਇਜ਼ ਹੁੰਦੀ ਹੈ ਪਰ ਬੇਲੋੜਾ ਸਿੱਖ ਸੰਗਤਾਂ ਨੂੰ ਰੋਕਣਾ ਖਾਸ ਕਰਕੇ ਪੈਦਲ ਆ ਰਹੀਆਂ ਸਿੱਖ ਸੰਗਤਾਂ ਨੂੰ ਰੋਕਣਾ ਵਾਜਬ ਨਹੀਂ ਆ ਹਾਂ ਥੋੜਾ ਬਹੁਤਾ ਹੁੰਦਾ ਕਿ ਗੱਡੀਆਂ ਬਹੁਤੀਆਂ ਸ਼ਹਿਰ ਦੇ ਵਿੱਚ ਨਾ ਆਉਣ ਤਾਂ ਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਹੋ ਉੱਥੇ ਤੱਕ ਪ੍ਰਸ਼ਾਸਨ ਠੀਕ ਵੀ ਹੈ ਪਰ ਬੇਲੋੜਾ ਨਹੀਂ ਰੋਕਣਾ ਚਾਹੀਦਾ